ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਅਠਾਈ ਜੁਲਾਈ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਤੁਸੀਂ ਪਿਛਲੇ ਦਿਨਾਂ ਤੋਂ ਲਗਾਤਾਰ ਸੁਣ ਰਹੇ ਹੋਵੋਗੇ ਕਿ ਅਠਾਈ ਤਰੀਕ ਤੋਂ ਪੰਜਾਬ ਦੇ ਵਿੱਚ ਮੀਂਹਾਂ ਦਾ ਦੌਰ ਸ਼ੁਰੂ ਹੋਵੇਗਾ। ਮਾਹੌਲ ਤਕਰੀਬਨ ਉਸੇ ਤਰ੍ਹਾਂ ਦਾ ਹੀ ਬਣਿਆ ਹੋਇਆ ਹੈ। ਸਵੇਰ ਵੇਲੇ ਤਾਂ ਕੁਝ ਖਾਸ ਨਹੀਂ ਵਾਪਰਿਆ ਕਿਸੇ ਵੀ ਇਲਾਕਿਆਂ ਦੇ ਵਿੱਚ, ਪਰ ਜਿਵੇਂ ਜਿਵੇਂ ਦਿਨ ਅੱਗੇ ਵੱਧਦਾ ਜਾਵੇਗਾ, ਸਵੇਰ ਤੋਂ ਦੁਪਹਿਰ, ਦੁਪਹਿਰ ਤੋਂ ਸ਼ਾਮ ਤੇ ਸ਼ਾਮ ਤੋਂ ਰਾਤ, ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਉਸੇ ਤਰ੍ਹਾਂ ਹੀ ਵੱਧਦੀ ਜਾਵੇਗੀ। ਇਹ ਮੀਂਹ ਇੱਕਸਾਰ ਸਾਰੇ ਪੰਜਾਬ ਵਿੱਚ ਨਹੀਂ ਪਵੇਗਾ, ਇਹ ਟੁੱਟਵੇਂ ਜਿਹੇ ਛਰਾਟਿਆਂ ਦੇ ਵਿੱਚ ਅੱਜ ਪੈਣ ਦੀ ਸੰਭਾਵਨਾ ਹੈ। ਜਿਵੇਂ ਅੱਜ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਗੁਰਦਾਸਪੁਰ, ਹੋ ਸਕਦਾ ਥੋੜ੍ਹੇ ਬਹੁਤੇ ਇਲਾਕੇ ਫਿਰੋਜ਼ਪੁਰ ਦੇ, ਇੱਧਰ ਮਾਨਸਾ, ਸੰਗਰੂਰ ਜਾਂ ਪਟਿਆਲੇ ਦੇ ਇਲਾਕਿਆਂ ਦੇ ਵਿੱਚ ਦੁਪਹਿਰ ਤੱਕ ਜਾਂ ਦੁਪਹਿਰ ਤੋਂ ਬਾਅਦ ਟੁੱਟਵੇਂ ਜਿਹੇ ਛਰਾਟੇ, ਵਧੀਆ ਛਰਾਟੇ ਯਾਨੀ ਕਿ ਲੱਗ ਸਕਦੇ ਹਨ। ਉਸੇ ਤਰ੍ਹਾਂ ਹੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਹੁਸ਼ਿਆਰਪੁਰ ਦੇ ਇਲਾਕੇ ਜਾਂ ਹੋ ਸਕਦਾ ਨਾਲ ਜਲੰਧਰ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਮੀਂਹ ਪੈ ਜਾਵੇ, ਅਜਿਹੀ ਸੰਭਾਵਨਾ ਰਹੇਗੀ। ਸਾਰੇ ਪੰਜਾਬ ਦੇ ਵਿੱਚ ਅਗਲੇ ਤਿੰਨ ਤੋਂ ਚਾਰ ਦਿਨਾਂ ਦੇ ਵਿਚਕਾਰ ਮੀਂਹ ਜ਼ਰੂਰ ਪਵੇਗਾ, ਪਰ ਮੀਂਹ ਇੱਕਸਾਰ ਨਹੀਂ ਹੋਵੇਗਾ ਕਿ ਸਾਰੇ ਹੀ ਪੰਜਾਬ ਨੂੰ ਕਵਰ ਕਰੇਗਾ। ਟੁੱਟਵੇਂ ਤੌਰ 'ਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਲਗਾਤਾਰ ਛਰਾਟੇ ਲੱਗਦੇ ਰਹਿਣ ਦੀ ਸੰਭਾਵਨਾ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅਠਾਈ ਨੂੰ ਤੋਂ ਉਨੱਤੀ ਨੂੰ ਉਮੀਦ ਜਾਰੀ ਰਹੇਗੀ, ਉਨੱਤੀ ਤੋਂ ਤੀਹ ਨੂੰ ਜ਼ਿਆਦਾ ਉਮੀਦ ਰਹੇਗੀ, ਯਾਨੀ ਕਿ ਜਿਵੇਂ ਜਿਵੇਂ ਦਿਨ ਅੱਗੇ ਲੰਘਦੇ ਜਾਣਗੇ ਤਾਂ ਮੀਂਹ ਦੀ ਸੰਭਾਵਨਾ ਵੀ ਉਸੇ ਤਰ੍ਹਾਂ ਹੀ ਵੱਧਦੀ ਰਹੇਗੀ ਵੀ ਸਾਰੇ ਹੀ ਪੰਜਾਬ ਦੇ ਵਿੱਚ। ਇਹ ਮੀਂਹ ਦੇ ਵਿੱਚ ਉਮੀਦ ਕੀਤੀ ਜਾ ਸਕਦੀ ਹੈ ਕਿ ਸਾਰੇ ਹੀ ਪੰਜਾਬ ਵਿੱਚ ਇੱਕ ਤੋਂ ਦੋ ਵਧੀਆ ਮੀਂਹ ਪੈਣਗੇ।